wishav warta ਦੇਖ ਰਹੇ ਦਰਸ਼ਕਾਂ ਦਾ ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਜ਼ਰੂਰੀ ਤੇ ਅਹਿਮ ਖਬਰ ਦੇ ਨਾਲ। Punjab ਯੂਨੀਵਰਸਿਟੀ ਚੰਡੀਗੜ੍ਹ ਦੀ ਵਿਦਿਆਰਥੀ ਸੰਗਠਨਾਂ ਦੇ ਵੱਲੋਂ ਅੱਜ ਵੱਡੇ ਧਰਨੇ ਦੀ ਕਾਲ ਦਿੱਤੀ ਗਈ ਹੈ। ਇਸ ਧਰਨੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਜਿਹੜੇ ਨੇ, Punjab ਯੂਨੀਵਰਸਿਟੀ ਚੰਡੀਗੜ੍ਹ ਨੌਜਵਾਨ ਵੀ ਪਹੁੰਚ ਰਹੇ, ਵਿਦਿਆਰਥੀ ਵੀ ਪਹੁੰਚ ਰਹੇ ਹੈ। ਸਵੇਰ ਤੋਂ ਇਸ ਪੂਰੇ ਮਾਮਲੇ ਨੂੰ ਲੈ ਕੇ, ਇਸ ਰੱਖੇ ਹੋਏ ਧਰਨੇ ਨੂੰ ਲੈ ਕੇ, ਧਰਨੇ ਦੀ ਕਾਲ ਨੂੰ ਲੈ ਕੇ ਮਾਹੌਲ ਹੈ ਜਿਹੜਾ ਉਹ ਤਣਾਅਪੂਰਨ ਬਣਿਆ ਹੋਇਆ। ਸਵੇਰ ਸਾਰ ਜਦੋਂ ਦਿਨ ਦੀ ਸ਼ੁਰੂਆਤ ਹੁੰਦੀ ਹੈ ਤਾਂ ਕੁਝ ਵਿਦਿਆਰਥੀਆਂ ਵੱਲੋਂ ਯੂਨੀਵਰਸਿਟੀ ਦੇ ਅੰਦਰ ਐਂਟਰ ਹੋਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਖਾਸ ਤੌਰ ਤੇ ਵਿਦਿਆਰਥੀ ਜੋ ਯੂਨੀਵਰਸਿਟੀ ਦੇ ਵਿਦਿਆਰਥੀ ਪੜ੍ਹਦੇ ਸਨ ਯੂਨੀਵਰਸਿਟੀ ਦੇ ਵਿੱਚ, ਉਹਨਾਂ ਵੱਲੋਂ I card ਵੀ ਦਿਖਾਇਆ ਗਿਆ ਤੇ ਕਿਹਾ ਗਿਆ ਕਿ ਪ੍ਰਸ਼ਾਸਨ ਵੱਲੋਂ ਉਹਨਾਂ ਦੇ ਆਇਡੈਂਟੀਟੀ ਕਾਰਡ ਹੋਣ ਦੇ ਬਾਵਜੂਦ ਉਹਨਾਂ ਨੂੰ ਅੰਦਰ ਨਹੀਂ ਵੜਨ ਦਿੱਤਾ ਜਾਂਦਾ। ਉਸ ਤੋਂ ਬਾਅਦ ਲਗਾਤਾਰ ਵਿਦਿਆਰਥੀਆਂ ਵੱਲੋਂ ਸੰਘਰਸ਼ ਕੀਤਾ ਜਾਂਦਾ, I card ਦਿਖਾਏ ਜਾਂਦੇ ਆ, ਵਿਦਿਆਰਥੀ ਅੰਦਰ ਜਾਂਦੇ ਨੇ। ਯੂਨੀਵਰਸਿਟੀ ਦੇ ਅੰਦਰ ਤੇ ਬਾਹਰ ਦੋਹਾਂ ਪਾਸੇ ਵਿਦਿਆਰਥੀ ਇਕੱਠੇ ਹੁੰਦੇ ਨੇ ਅਤੇ ਜ਼ੋਰ ਦੇ ਨਾਲ ਵਿਦਿਆਰਥੀ ਜਿਹੜੇ ਨੇ ਯੂਨੀਵਰਸਿਟੀ ਦੇ ਗੇਟ ਨੰਬਰ 1 ਤੋਂ ਅੰਦਰ ਐਂਟਰ ਕਰਦੇ ਨੇ। ਸੋ ਇਹ ਹੁਣ ਤੱਕ ਦਾ ਮਾਹੌਲ ਸੀ। ਵਿਦਿਆਰਥੀ ਲਗਾਤਾਰ ਹੁਣ Punjab ਯੂਨੀਵਰਸਿਟੀ ਦੇ ਵਿੱਚ ਗਾਹੇ ਵਗਾਹੇ ਗੇਟ ਟੱਪ ਕੇ ਵੀ ਪਹੁੰਚੇ ਨੇ, ਕਈ ਦੂਜੇ ਰਸਤਿਆਂ ਤੋਂ ਪਹੁੰਚੇ ਨੇ ਬਚ ਬਚਾ ਕਰਦੇ ਹੋਏ। ਅਜਿਹੇ ਵਿੱਚ ਯੂਨੀਵਰਸਿਟੀ ਦੇ ਵਿੱਚ ਇੱਕ ਤਰ੍ਹਾਂ ਦਾ ਟੈਨਸ਼ਨ ਵਾਲਾ ਮਾਹੌਲ ਪੈਦਾ ਹੋ ਗਿਆ ਹੈ। ਵੱਡੀ ਗਿਣਤੀ ਦੇ ਵਿੱਚ ਚੰਡੀਗੜ੍ਹ ਪੁਲਿਸ ਜਿਹੜੀ ਹੈ ਯੂਨੀਵਰਸਿਟੀ ਦੇ ਵਿੱਚ ਤੈਨਾਤ ਕੀਤੀ ਗਈ ਹੈ। ਯੂਨੀਵਰਸਿਟੀ ਦੇ ਆਪਣੇ ਸੁਰੱਖਿਆ ਕਰਮਚਾਰੀ ਵੀ ਵਿਦਿਆਰਥੀਆਂ ਦੇ ਉੱਤੇ ਨਜ਼ਰ ਰੱਖ ਰਹੇ ਨੇ। ਹਾਲਾਂਕਿ ਜਿਹੜੀ ਜਗ੍ਹਾ ਧਰਨੇ ਵਾਲੀ ਹੈ, ਧਰਨੇ ਵਾਲੀ ਜਗ੍ਹਾ ਤੇ ਵਿਦਿਆਰਥੀਆਂ ਦਾ ਚੰਗਾ ਇਕੱਠ ਹੋ ਚੁੱਕਾ ਹੈ। ਵਿਦਿਆਰਥੀ ਕੈਂਪਸ ਦੇ ਵਿੱਚੋਂ ਨਿਕਲ ਕੇ ਵੀ ਧਰਨੇ ਵਾਲੀ ਜਗ੍ਹਾ ਤੇ ਆਏ ਨੇ ਅਤੇ ਬਾਹਰੋਂ ਵੀ ਕਾਫੀ ਵਿਦਿਆਰਥੀ ਤੇ ਨੌਜਵਾਨ ਧਰਨੇ ਵਾਲੀ ਜਗ੍ਹਾ ਤੇ ਇਕੱਠੇ ਹੋ ਗਏ ਨੇ। ਪੁਲਿਸ ਇਸ ਪੂਰੇ ਮਾਮਲੇ ਨੂੰ ਲੈ ਕੇ ਬਚ ਬਚਾ ਕਰਦੀ ਹੋਈ ਨਜ਼ਰ ਆਈ ਹੈ। ਪੁਲਿਸ ਨੇ ਵਿਦਿਆਰਥੀਆਂ ਨੂੰ ਰੋਕਣ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ, ਜ਼ੋਰ ਅਜਮਾਇਸ਼ ਜ਼ਰੂਰ ਕੀਤੀ ਹੈ, ਪਰ ਪੁਲਿਸ ਕਿਸੇ ਵੀ ਤਰ੍ਹਾਂ ਦੀ ਹਿੰਸਾ ਵਾਲੀ ਸਥਿਤੀ ਤੋਂ ਬਚਦੀ ਹੋਈ ਨਜ਼ਰ ਆਈ ਹੈ। ਉਧਰ Punjab ਤੇ ਚੰਡੀਗੜ੍ਹ ਦੇ ਬਾਰਡਰਾਂ ਦੇ ਉੱਤੇ Punjab ਦੀਆਂ ਵੱਖੋ ਵੱਖਰੀਆਂ ਕਿਸਾਨ ਜਥੇਬੰਦੀਆਂ, ਹੋਰ ਤਰ੍ਹਾਂ ਦੀਆਂ ਜਥੇਬੰਦੀਆਂ ਜਿਹੜੀਆਂ ਸਟੂਡੈਂਟਸ ਨੂੰ ਸਪੋਰਟ ਕਰਦੀਆਂ ਨੇ, Punjab ਦੇ ਯੂਨੀਵਰਸਿਟੀ ਦੇ ਉੱਤੇ ਹੱਕ ਨੂੰ ਸਪੋਰਟ ਕਰਦੀਆਂ ਨੇ, ਉਹ ਸੰਸਥਾਵਾਂ ਦੇ ਮੈਂਬਰ ਲਗਾਤਾਰ ਚੰਡੀਗੜ੍ਹ ਯੂਨੀਵਰਸਿਟੀ ਵੱਲ ਕੂਚ ਕਰਦੇ ਹੋਏ ਨਜ਼ਰ ਆਏ। ਹਾਲਾਂਕਿ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਚੰਡੀਗੜ੍ਹ ਦੇ ਬਾਰਡਰਾਂ ਦੇ ਉੱਤੇ ਵੱਡੀ ਗਿਣਤੀ ਤੇ ਪੁਲਿਸ ਲਗਾਈ ਹੋਈ ਹੈ। ਖਾਸ ਤੌਰ ਤੇ ਮੋਹਾਲੀ ਚੰਡੀਗੜ੍ਹ ਦੇ ਬਾਰਡਰ ਤੋਂ ਕਿਸਾਨਾਂ ਨੂੰ, ਜਥੇਬੰਦੀਆਂ ਦੇ ਆਗੂਆਂ ਨੂੰ ਅਤੇ ਹੋਰ ਨੌਜਵਾਨਾਂ ਨੂੰ ਚੰਡੀਗੜ੍ਹ ਦੇ ਵਿੱਚ ਦਾਖਲ ਹੋਣ ਤੋਂ ਰੋਕਣ ਦੀ ਪੂਰੀ ਕੋਸ਼ਿਸ਼ ਹੈ ਜਿਹੜੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਦੌਰਾਨ ਕਈ ਤਰ੍ਹਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ, ਜਥੇਬੰਦੀਆਂ ਦੇ ਆਗੂਆਂ ਵੱਲੋਂ ਪੁਲਿਸ ਨਾਲ ਬਹਿਸ ਕਰਨ ਦੀਆਂ ਤਸਵੀਰਾਂ, ਜ਼ੋਰ ਅਜਮਾਇਸ਼ ਦੀਆਂ ਤਸਵੀਰਾਂ, ਧੱਕੇ ਮੁੱਕੀ ਦੀਆਂ ਤਸਵੀਰਾਂ, ਇੱਥੋਂ ਤੱਕ ਕਿ ਕਈ ਜਗ੍ਹਾ ਤੋਂ ਜਿਹੜੀ ਹੈ ਉਹ ਪੁਲਿਸ ਵੱਲੋਂ ਰੋਕਣ ਦੇ ਲਈ ਜਿਹੜਾ ਉਹ ਬਲ ਦਾ ਇਸਤੇਮਾਲ ਵੀ ਕੀਤਾ ਗਿਆ, ਫੋਰਸ ਦਾ ਇਸਤੇਮਾਲ ਵੀ ਕੀਤਾ ਗਿਆ। ਸੋ ਜ਼ਬਰਦਸਤ ਤਸਵੀਰਾਂ ਸੰਘਰਸ਼ ਦੀਆਂ ਇਹ ਸਾਹਮਣੇ ਆਈਆਂ ਨੇ। ਇਸ ਵੇਲੇ ਜਿਹੜੀ ਸਥਿਤੀ ਬਣੀ ਹੋਈ ਹੈ, ਧਰਨੇ ਦੇ ਉੱਤੇ ਲੋਕ ਜ਼ਰੂਰ ਪਹੁੰਚ ਰਹੇ ਨੇ, ਪਰ ਨਾਲ ਦੀ ਨਾਲ ਪੁਲਿਸ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਰੋਕਣ ਦੀ ਵੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਪੁਲਿਸ ਉਸ ਪੱਧਰ ਤੱਕ ਇਸ ਮਾਮਲੇ ਤੇ ਹਿੰਸਕ ਹੋਣ ਤੋਂ ਬਚਦੀ ਹੋਈ ਨਜ਼ਰ ਆ ਰਹੀ ਹੈ। ਪੁਲਿਸ ਦੇ ਵੱਲੋਂ ਫੋਰਸ ਹੈ ਜਿਹੜੀ ਫੁੱਲੀ ਆਪਣੀ ਯੂਜ਼ ਨਹੀਂ ਕੀਤੀ ਜਾ ਰਹੀ। ਪੁਲਿਸ ਇਸ ਪੂਰੇ ਮਾਮਲੇ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦਾ ਮਾਹੌਲ ਨਹੀਂ ਬਣਾਉਣਾ ਚਾਹੁੰਦੀ ਕਿ ਹਿੰਸਕ ਮਾਮਲਾ ਹੋ ਜਾਵੇ, ਪਰ ਲਗਾਤਾਰ ਪੁਲਿਸ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਜ਼ਰੂਰ ਲੋਕਾਂ ਨੂੰ ਕੀਤੀ ਜਾ ਰਹੀ ਹੈ। ਇਸ ਦੇ ਬਾਵਜੂਦ ਵਿਦਿਆਰਥੀ ਜਿਹੜੇ ਨੇ Punjab ਯੂਨੀਵਰਸਿਟੀ ਧਰਨੇ ਵਾਲੀ ਜਗ੍ਹਾ ਤੇ ਪਹੁੰਚ ਰਹੇ ਨੇ। ਇਸ ਦੇ ਬਾਵਜੂਦ ਜਿਹੜੇ ਨੇ ਜਥੇਬੰਦੀਆਂ ਲਗਾਤਾਰ ਯੂਨੀਵਰਸਿਟੀ ਕੈਂਪਸ ਦੇ ਵਿੱਚ ਧਰਨੇ ਵਾਲੀ ਜਗ੍ਹਾ ਤੇ ਪਹੁੰਚਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਸੂਬੇ ਦੇ ਬਿਜਲੀ ਮੰਤਰੀ ਸੰਜੀਵ ਅਰੋੜਾ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ। ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਸੰਜੀਵ ਅਰੋੜਾ ਨੇ ਕਿਹਾ ਕਿ ਹੁਣ 50 ਕਿਲੋਵਾਟ ਤੱਕ ਦੇ ਮੀਟਰਾਂ ਦੇ ਲਈ ਟੈਸਟ ਰਿਪੋਰਟ ਦੀ ਜ਼ਰੂਰਤ ਨਹੀਂ ਹੋਵੇਗੀ। ਉਹਨਾਂ ਕਿਹਾ ਕਿ ਇਹ ਨਵੀਂ ਜਿਹੜੀ ਛੋਟ ਦਿੱਤੀ ਗਈ ਹੈ ਉਹ ਰੈਸੀਡੈਂਸ਼ੀਅਲ ਕਨੈਕਸ਼ਨਾਂ ਤੇ ਵੀ ਲਾਗੂ ਹੋਵੇਗੀ ਅਤੇ ਕਮਰਸ਼ੀਅਲ ਕਿਸਮ ਦੇ ਕਨੈਕਸ਼ਨਸ ਤੇ ਵੀ ਇਹ ਛੋਟ ਲਾਗੂ ਹੋਵੇਗੀ। ਉਹਨਾਂ ਕਿਹਾ ਕਿ ਭਾਰਤ ਦੇ ਵਿੱਚ ਕੁਝ ਹੀ ਸਟੇਟਾਂ ਅਜਿਹੀਆਂ ਨੇ ਜੋ ਅਜਿਹੀ ਛੋਟ ਦਿੰਦੀਆਂ ਨੇ।
ਜਿਹੜੇ ਨਵਾਂ ਲੋਡ ਅਪਲਾਈ ਕਰਦੇ ਸੀਗੇ, ਉਹਨਾਂ ਨੂੰ ਬੜੀ ਪ੍ਰੋਬਲਮ ਆਉਂਦੀ ਸੀ। ਅਸੀਂ 50 ਕਿਲੋਵਾਟ ਤੱਕ, ਇਹ ਬਹੁਤ ਮੇਰੇ ਖਿਆਲ ਦੋ ਚਾਰ ਸਟੇਟਾਂ ਹੋਣੀਆਂ ਇੰਡੀਆ 'ਚ ਜਿਹੜੀਆਂ ਇਹ ਕਰਦੀਆਂ, ਮੈਂ ਡਿਟੇਲ 'ਚ ਨਹੀਂ ਗਿਆ, ਪਰ ਮੇਰੇ ਕੋਲ ਲਿਸਟ ਬੜੀ ਸਟੇਟਾਂ ਦੀ ਹੈ ਜਿਹੜੀਆਂ ਇਹ ਨਹੀਂ ਕਰਦੀਆਂ। ਅਸੀਂ ਟੈਸਟ ਰਿਪੋਰਟ ਖਤਮ ਕਰ ਰਹੇ ਹਾਂ। ਤੁਹਾਨੂੰ 50 ਕਿਲੋਵਾਟ ਦੇ ਕਨੈਕਸ਼ਨ ਤੱਕ ਟੈਸਟ ਰਿਪੋਰਟ ਦੀ ਬਿਲਕੁਲ ਲੋੜ ਨਹੀਂ ਪਏਗੀ ਪੂਰੇ Punjab ਸੂਬੇ ਵਿੱਚ, ਚਾਹੇ ਉਹ ਇੰਡਸਟਰੀਅਲ ਹੈ, ਚਾਹੇ ਕਮਰਸ਼ੀਅਲ ਹੈ, ਚਾਹੇ ਰੈਜ਼ੀਡੈਂਸ਼ੀਅਲ ਹੈ, ਕੋਈ ਵੀ ਕਨੈਕਸ਼ਨ ਹੈ। ਔਰ 50 ਤੋਂ 100 ਤੱਕ ਟੈਸਟ ਰਿਪੋਰਟ ਦੀ ਤੁਹਾਨੂੰ ਲੋੜ ਪਏਗੀ, ਪਰ ਉਹ PSPCL verify ਨਹੀਂ ਕਰੇਗਾ, ਉਹ ਤੁਸੀਂ ਆਪਣੇ ਲਈ ਰੱਖ ਲਓ। ਪਰ ਜਦੋਂ ਮੈਂ ਇਹ ਅਨਾਉਂਸਮੈਂਟ ਕਰਨ ਜਾ ਰਿਹਾ, ਨਾਲ ਮੇਰੀ ਗੁਜ਼ਾਰਿਸ਼ ਹੈ ਸਾਰੇ ਕੰਜ਼ਿਊਮਰਸ ਲਈ ਜਿਹੜੇ ਲੋਡ ਅਪਲਾਈ ਕਰਦੇ ਆ, ਬਈ ਚੰਗੇ ਕੰਟਰੈਕਟਰਾਂ ਤੋਂ ਕੰਮ ਕਰਾ ਲਓ। ਅਸੀਂ ਸਹੂਲਤ ਜ਼ਰੂਰ ਦੇ ਰਹੇ ਹਾਂ ਵੀ ਤੁਸੀਂ ਤੰਗ ਨਾ ਹੋ, ਪਰ ਕੰਟਰੈਕਟਰ ਚੰਗੇ ਤੋਂ ਕੰਮ ਕਰਾ ਲਓ, ਕਿਉਂਕਿ ਬਿਜਲੀ ਦਾ ਕੰਮ ਹੈ। ਔਰ ਇਹੀ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ। ਇਹ ਬੜਾ ਵੱਡਾ ਅਸੀਂ ਉਪਰਾਲਾ ਕੀਤਾ। ਇਹਦੇ ਨਾਲ ਕੋਈ 70-75% ਜਿਹੜੇ ਲੋਕੀ ਅਪਲਾਈ ਕਰਦੇ ਆ, ਉਹ ਕਵਰ ਹੋ ਜਾਣਗੇ, ਜਿਨ੍ਹਾਂ ਨੂੰ ਟੈਸਟ ਰਿਪੋਰਟ ਦੀ ਲੋੜ ਨਹੀਂ ਪਏਗੀ। 100 ਕਿਲੋਵਾਟ ਤੋਂ ਉੱਪਰ ਵੀ ਸਿਰਫ ਚੀਫ ਇਲੈਕਟ੍ਰੀਕਲ ਇੰਸਪੈਕਟਰ ਦੀ ਜਿਹੜੀ ਜ਼ਰੂਰੀ ਹੈ ਵੀ ਟਰਾਂਸਫਾਰਮਰ ਠੀਕ ਲੱਗਿਆ, ਇੰਸਪੈਕਸ਼ਨ ਉਹ ਹੋਏਗੀ। ਹੋਰ ਉੱਥੇ ਵੀ ਟੈਸਟ ਰਿਪੋਰਟ ਜੇ ਤੁਸੀਂ ਲਿੱਤੀ ਹੈ, ਤੁਸੀਂ ਆਪਣੇ ਕੋਲ ਰੱਖ ਲਓ। ਜੇ ਚੀਫ ਇਲੈਕਟ੍ਰੀਕਲ ਇੰਸਪੈਕਟਰ ਮੰਗ ਰਿਹਾ, ਦੇ ਦਿਓ, ਉਹਦੀ ਆਪਣੀ ਇੰਸਪੈਕਸ਼ਨ ਲਈ।
ਇਹ ਪਹਿਲਾ ਸਟੈਪ ਹੈ ਜਿਹੜਾ ਕਿ ਅਸੀਂ ਲੈ ਰਹੇ ਹਾਂ ਤਾਂ ਕਿ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ, ਕਿਉਂਕਿ ਸਾਨੂੰ ਬਹੁਤ ਸ਼ਿਕਾਇਤਾਂ ਆ ਰਹੀਆਂ ਸੀ ਕਿ ਜੀ ਜਦੋਂ ਅਸੀਂ ਕਨੈਕਸ਼ਨ ਲੈਣ ਜਾਂਦੇ ਹਾਂ ਸਾਨੂੰ ਬਹੁਤ ਤੰਗ ਹੋਣਾ ਪੈਂਦਾ, ਕਦੀ ਇਹ ਕਾਗਜ਼ ਮੰਗ ਲੈਂਦੇ, ਫਿਰ ਜਦੋਂ ਟੈਸਟ ਰਿਪੋਰਟ ਦਿੰਦੇ ਫਿਰ ਉਹ ਚੈੱਕ ਕਰਨ ਲੱਗ ਪੈਂਦੇ, ਇੱਕ ਵੀ ਟਿਊਬ ਇੱਧਰ ਉੱਧਰ ਹੋ ਜਾਵੇ ਫਿਰ ਉਹ ਕਹਿੰਦੇ ਨਹੀਂ ਜੀ ਦੁਬਾਰਾ ਕਰੋ। ਸੋ ਇਹ ਬੜੀ ਸਹੂਲਤ ਹੋ ਜਾਏਗੀ ਸਾਰੇ ਲੋਕਾਂ ਨੂੰ। ਅੱਗੇ ਵੀ ਅਸੀਂ ਬੜੇ ਉਪਰਾਲੇ ਕਰਾਂਗੇ ਤਾਂ ਕਿ ਜਲਦੀ ਤੋਂ ਜਲਦੀ ਕਨੈਕਸ਼ਨ ਰਿਲੀਜ਼ ਲੋਕਾਂ ਦੇ ਹੋ ਜਾਇਆ ਕਰਨ। ਉਹ ਇੱਕ ਇੱਕ ਕਰਕੇ ਗਰਗ ਸਾਹਿਬ ਨੇ ਹੁਣੇ ਜੁਆਇਨ ਕੀਤਾ ਤੇ ਇਹ ਬੜੇ ਐਕਟਿਵਲੀ ਇਹਨਾਂ ਨੇ 3-4 ਦਿਨਾਂ 'ਚ ਹੀ ਆਹ ਜਿਹੜਾ ਫੈਸਲਾ ਹੈਗਾ ਲੈ ਲਿਆ ਤੇ ਮਤਲਬ ਕਿ ਜੋ ਵੀ ਇਹਨਾਂ ਨੇ ਕਰਨਾ ਸੀ ਫਾਰਮੈਲਿਟੀਆਂ ਪੂਰੀਆਂ ਹੋ ਕੇ ਫੈਸਲਾ ਹੋ ਗਿਆ। ਅੱਗੇ ਵੀ ਅਸੀਂ 2-4 ਚੀਜ਼ਾਂ ਹੋਰ ਲਿਆ ਰਹੇ ਹਾਂ ਵੀ ਘੱਟੋ ਘੱਟ ਕਾਗਜ਼ ਪੱਤਰ ਲੋਕਾਂ ਨੂੰ ਦੇਣੇ ਪੈਣ। ਆਉਣ ਵਾਲੇ ਟਾਈਮ 'ਚ ਤੁਹਾਨੂੰ ਦੱਸ ਦਾਂਗੇ ਔਰ ਕਨੈਕਸ਼ਨ ਲੈਣਾ ਇੰਨਾ ਸੌਖਾ ਹੋ ਜਾਏਗਾ, ਅਸੀਂ ਇਹਨੂੰ ਟਾਈਮ ਬਾਉਂਡ ਕਰ ਦਾਂਗੇ ਤਾਂ ਕਿ 5-7 ਦਿਨਾਂ ਵਿੱਚ ਲੋਕਾਂ ਨੂੰ ਕਨੈਕਸ਼ਨ ਰਿਲੀਜ਼ ਹੋ ਜਾਇਆ ਕਰਨ। ਇੱਕ ਬਿਜਲੀ ਬੋਰਡ ਦਾ ਹੋਰ ਅਸੀਂ ਵੱਡਾ ਫੈਸਲਾ ਕਰਦੇ ਹਾਂ ਤੁਹਾਨੂੰ, ਜਿਹੜਾ ਕਿ ਅਸੀਂ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਜਿਹੜਾ ਬਿਜਲੀ ਬੋਰਡ ਨੇ ਕਾਫੀ ਪਿੱਛੇ ਵੀ ਉਪਰਾਲੇ ਕੀਤੇ ਤਾਂ ਕਿ ਜਿਹੜੀ ਬਿਜਲੀ ਦੀ ਕੋਈ ਵੀ ਕਮੀ ਨਾ ਰਵੇ ਔਰ ਜਿਹੜੇ ਫਾਲਟ ਆ ਉਹ ਵੀ ਘੱਟ ਪੈਣ। ਪਿੱਛੇ ਤੁਹਾਨੂੰ ਪਤਾ ਹੀ ਹੈ ਜਲੰਧਰ 'ਚ ਅਸੀਂ ਇਵੈਂਟ ਕੀਤਾ ਜਿਹਦੇ 'ਚ 5000 ਕਰੋੜ ਦੀ ਅਸੀਂ ਅਪਗ੍ਰੇਡੇਸ਼ਨ ਕਰ ਰਹੇ ਹਾਂ ਟਰਾਂਸਮਿਸ਼ਨ ਸਿਸਟਮ ਦੀ। ਔਰ ਇਹ 2-4 ਦਿਨ ਪਹਿਲਾਂ ਅੰਮ੍ਰਿਤਸਰ ਇੱਕ ਇਵੈਂਟ ਹੋਇਆ ਜਿੱਥੇ 2200 ਨਿਯੁਕਤੀ ਪੱਤਰ ਵੰਡੇ ਗਏ, ਜਿਹਦੇ 'ਚ LMB ਹੈ ਤੇ ਹੋਰ EMPLOYEES ਹੈਗੇ ਆ। ਹੁਣ ਉਸ ਤੋਂ ਇਲਾਵਾ ਅਸੀਂ 2300 ਸੌਰੀ 2600 ਹੈਗੇ, ਕਿਉਂਕਿ ਦੋ ਕੰਪਨੀਆਂ ਸਾਡੀਆਂ PSPCL ਤੇ PSTCL, 2600 ਬੱਚਾ ਅਸੀਂ ਐਜ਼ ਅਪਰੈਂਟਿਸਿਸ ਰੱਖ ਰਹੇ ਹਾਂ, ਇੰਟਰਨਸ ਰੱਖ ਰਹੇ ਹਾਂ ਤਾਂ ਕਿ ਉਹਨਾਂ ਨੂੰ 1 ਸਾਲ ਦੀ ਟ੍ਰੇਨਿੰਗ ਦਿੱਤੀ ਜਾਵੇ ਬਿਜਲੀ ਬੋਰਡ 'ਚ। ਉਹ ਟ੍ਰੇਨਿੰਗ ਦੇ ਦੌਰਾਨ ਵੀ ਅਸੀਂ ਉਹਨਾਂ ਨੂੰ ਪੈਸੇ ਦੇਵਾਂਗੇ, 7700 ਰੁਪਏ ਮਹੀਨੇ ਦੇ ਦੇਵਾਂਗੇ। ਔਰ ਜਦੋਂ ਉਹ ਟ੍ਰੇਨ ਹੋ ਜਾਣਗੇ, ਉਹ ਕਿਤੇ ਵੀ ਕੰਮ ਕਰਨ, ਚਾਹੇ ਪ੍ਰਾਈਵੇਟ ਅਦਾਰੇ 'ਚ ਕਰਨ ਚਾਹੇ ਸਰਕਾਰੀ ਅਦਾਰੇ 'ਚ ਕਰਨ, ਪਰ ਉਹਨਾਂ ਦੀ ਇੰਨੀ ਟ੍ਰੇਨਿੰਗ ਵਧੀਆ ਹੋ ਜਾਏਗੀ, ਸਾਡਾ ਸਰਟੀਫਿਕੇਟ ਉਹਨਾਂ ਨੂੰ ਮਿਲੇਗਾ ਔਰ ਉਹ ਇੱਕ ਤਰ੍ਹਾਂ ਸਕਿੱਲ ਸਮਝ ਲਓ ਕਿ PSPCL skill ਦਾ ਕੰਮ ਕਰ ਰਹੀ।
ਉਧਰ ਮੋਹਾਲੀ ਦੇ ਖਰੜ ਦੇ ਨਜ਼ਦੀਕ Punjab ਪੁਲਿਸ ਤੇ ਗੈਂਗਸਟਰ ਲੱਕੀ ਪਟਿਆਲਾ ਦੇ ਗੁਰਗੇ ਵਿਚਾਲੇ ਮੁੱਠਭੇੜ ਹੋਈ ਹੈ। ਮੁਲਜ਼ਮ ਮੋਟਰਸਾਈਕਲ ਤੇ ਸਵਾਰ ਸੀ। ਪੁਲਿਸ ਨੇ ਉਸ ਨੂੰ ਰੋਕਣ ਦਾ ਇਸ਼ਾਰਾ ਕੀਤਾ, ਪਰ ਉਸਨੇ ਪੁਲਿਸ ਦੇ ਉੱਤੇ ਗੋਲੀ ਚਲਾ ਦਿੱਤੀ। ਪੁਲਿਸ ਨੇ ਜਵਾਬੀ ਕਾਰਵਾਈ ਦੇ ਵਿੱਚ ਗੈਂਗਸਟਰ ਨੂੰ ਗੋਲੀ ਲੱਗੀ ਹੈ। ਸੋ ਜ਼ਖਮੀ ਗੈਂਗਸਟਰ ਰਣਵੀਰ ਰਾਣਾ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਪੁਲਿਸ ਟੀਮ ਨੇ ਗੈਂਗਸਟਰ ਦੇ ਇੱਕ ਸਾਥੀ ਨੂੰ ਵੀ ਗ੍ਰਿਫਤਾਰ ਕੀਤਾ ਹੈ। ਦੋਵੇਂ ਗੈਂਗਸਟਰ ਲੱਕੀ ਪਟਿਆਲਾ ਦੇ ਸ਼ੂਟਰ ਦੱਸੇ ਜਾ ਰਹੇ ਨੇ।
ਮੁਲਜ਼ਮ ਪੰਜਾਬੀ ਗੀਤਕਾਰ ਬੰਟੀ ਬੈਂਸ ਤੇ ਪਿਛਲੇ ਹਫ਼ਤੇ ਚੰਡੀਗੜ੍ਹ ਦੇ ਸੈਕਟਰ 38 ਦੇ ਵਿੱਚ ਇੱਕ ਵਾਪਰੀ ਘਟਨਾ ਦੇ ਵਿੱਚ ਘਰ ਦੇ ਬਾਹਰ ਇਸ ਦੇ ਵੱਲੋਂ ਗੋਲੀਬਾਰੀ ਵੀ ਕੀਤੀ ਗਈ ਸੀ। ਸੋ ਇਸ ਮਾਮਲੇ ਦੇ ਵਿੱਚ ਇਹ ਮੁਲਜ਼ਮ ਪੁਲਿਸ ਨੂੰ ਲੋੜੀਂਦੇ ਸਨ। ਸੀਨੀਅਰ ਪੁਲਿਸ ਅਧਿਕਾਰੀ ਨੇ ਇਸ ਮਾਮਲੇ ਬਾਰੇ ਜਾਂਚ ਜਿਹੜੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਸੋ ਵੱਡੀ ਕਾਮਯਾਬੀ Punjab ਪੁਲਿਸ ਨੂੰ ਮੋਹਾਲੀ ਦੇ ਵਿੱਚ ਇਹ ਮਿਲੀ ਹੈ।
ਜੀ, ਇਹ ਨਾ ਦੋ ਤਿੰਨ ਕੁਝ ਦਿਨ ਪਹਿਲਾਂ ਤੁਹਾਨੂੰ ਪਤਾ ਹੋਣਾ ਕਿ ਕੁਝ ਬੰਦੇ ਸਾਡੇ ਵਾਂਟਡ ਸੀਗੇ ਜਿਹੜੇ ਮੋਹਾਲੀ ਪੁਲਿਸ ਕੋਲ ਵੀ, ਤੇ ਇਹਨਾਂ ਨੇ ਚੰਡੀਗੜ੍ਹ ਦੇ ਵਿੱਚ ਜਿਹੜਾ ਰਜੈਂਟਾ ਹੋਟਲ ਦਾ ਓਨਰ ਆਪਣਾ ਹੈਗਾ ਮੋਹਾਲੀ ਵਾਲਾ, ਉਹਦੇ ਚੰਡੀਗੜ੍ਹ ਦੇ ਰੈਜ਼ੀਡੈਂਸ ਦੇ ਉੱਪਰ ਫਾਇਰਿੰਗ ਕੀਤੀ ਗਈ ਸੀਗੀ। ਉਹਦੇ ਉੱਪਰ ਵਰਕ ਕਰਦੇ ਹੋਏ ਜਿਹੜਾ ਕੱਲ੍ਹ ਮੋਹਾਲੀ ਪੁਲਿਸ ਨੂੰ ਇੱਕ ਸੀਕਰੇਟ ਇਨਫੋਰਮੇਸ਼ਨ ਆਈ ਕਿ ਕੁਝ ਬੰਦੇ ਜਿਹੜੇ ਹੈਗੇ ਉਹਨਾਂ ਕੋਲ ਵੈਪਨ ਵੀ ਹੈ ਤੇ ਹੋਰ ਵਾਰਦਾਤ ਕਰਨ ਲਈ ਇਹ ਉਤਸੁਕ ਹੈਗੇ ਨੇ, ਤੇ ਉਹਦੇ 'ਚ ਦੋ ਮੁੰਡੇ ਜਿਹੜੇ ਹੈਗੇ ਅਰਸ਼ਜੋਤ ਤੇ ਜਸ਼ਨ ਅਰੈਸਟ ਕੀਤੇ ਗਏ ਸੀ ਮੋਹਾਲੀ ਪੁਲਿਸ ਵੱਲੋਂ। ਉਸ ਤੋਂ ਬਾਅਦ ਉਹਨਾਂ ਦੀ ਨਿਸ਼ਾਨਦੇਹੀ 'ਤੇ ਚੱਲਦੇ ਹੋਏ ਤੀਸਰਾ ਬੰਦਾ ਜਿਹੜਾ ਜਸ਼ਨ ਹੈਗਾ ਉਹ ਰਣਵੀਰ, ਸੋਰੀ, ਅਰਸ਼ਜੋਤ ਤੇ ਜਸ਼ਨ ਪਹਿਲਾਂ ਅਰੈਸਟ ਕੀਤੇ ਸੀ, ਰਣਵੀਰ ਜਿਹੜਾ ਹੈਗਾ ਉਹਦੀ ਇਨਫੋਰਮੇਸ਼ਨ ਅੱਜ ਸਵੇਰੇ CIA Mohali ਨੂੰ ਮਿਲੀ ਸੀਗੀ। ਤੇ ਉਹਦੇ 'ਚ ਜਦੋਂ ਇਹਨਾਂ ਨੂੰ ਟਰੈਪ ਲਾਇਆ ਗਿਆ ਖਰੜ ਦੇ ਨੇੜੇ ਤੇੜੇ ਇਹਨੂੰ ਫੜਨ ਲਈ, ਇਹਦਾ ਪਿੰਡ ਇੱਥੇ ਨੇੜੇ ਹੈਗਾ, ਤਾਂ ਉਹਨੇ ਤਿੰਨ ਫਾਇਰ ਪੁਲਿਸ ਪਾਰਟੀ ਦੇ ਉੱਪਰ ਕੀਤੇ ਤੇ ਜਵਾਬੀ ਫਾਇਰਿੰਗ ਦੇ ਵਿੱਚ ਉਹਦਾ ਇੱਕ ਲੈਗ ਸ਼ਾਟ ਹੋਇਆ, ਉਹਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ ਜੀ। This is the update. ਹੋਰ
ਨਾਂ ਕੀ ਹੈ ਸਰ ਤੇ ਕੀ ਉਹਦੇ ਪਹਿਲਾਂ ਬੈਕਗ੍ਰਾਉਂਡ ਹੈ?
ਇਹਨਾਂ ਤਿੰਨਾਂ ਦੇ ਉੱਪਰ ਜਿਹੜੇ ਤਿੰਨ ਬੰਦੇ ਫੜੇ ਗਏ ਆ, ਅਰਸ਼ਜੋਤ, ਜਸ਼ਨ ਤੇ ਰਣਵੀਰ, ਇਹਨਾਂ ਤਿੰਨਾਂ ਦੇ ਉੱਪਰ ਤਕਰੀਬਨ ਤਿੰਨ ਤਿੰਨ ਚਾਰ ਚਾਰ ਪਰਚੇ ਦਰਜ ਹੈਗੇ ਆ ਮੋਹਾਲੀ ਦੇ ਵਿੱਚ, SSOC Mohali 'ਚ, ਸੋਹਾਣਾ ਥਾਣਾ, ਮਾਜਰੀ ਥਾਣਾ, ਡਿਫਰੈਂਟ ਡਿਫਰੈਂਟ ਥਾਣਿਆਂ 'ਚ ਇੱਥੇ ਇਹਨਾਂ 'ਤੇ ਪਰਚੇ ਦਰਜ ਹੈ। ਅਰਸ਼ ਜਿਹੜਾ ਹੈਗਾ ਇਹ ਪਹਿਲਾਂ ਵੀ ਇਨਵੋਲਡ ਸੀਗਾ, ਜਿਹੜਾ ਇੱਕ ਬੰਟੀ ਬੈਂਸ ਦੇ ਉੱਪਰ ਕਟਾਣੀ ਦੇ ਉੱਪਰ ਫਾਇਰਿੰਗ ਹੋਈ ਸੀ, ਉਹਦੇ 'ਚ ਵੀ ਇਨਵੋਲਡ ਸੀਗਾ ਜੀ ਇਹ ਬੰਦਾ। ਲੱਕੀ ਪਟਿਆਲ ਗੈਂਗ ਨਾਲ ਇਹ ਤਿੰਨੋਂ ਬੰਦੇ ਸੰਬੰਧਿਤ ਹੈਗੇ।
ਰਿਕਵਰੀ?
ਰਿਕਵਰੀ ਇਹਨਾਂ ਤੋਂ ਹਲੇ ਕੱਲ੍ਹ ਇੱਕ ਪਿਸਟਲ ਸਾਨੂੰ ਮਿਲ ਗਿਆ ਸੀ 30 ਬੋਰ ਦਾ, ਅੱਜ ਇੱਕ ਪਿਸਟਲ ਹੋਰ ਮਿਲਿਆ, ਉਹ ਅਸੀਂ ਚੈੱਕ ਕਰ ਰਹੇ ਹਾਂ ਜੀ। ਜਿਹੜਾ ਇਹ ਖਰੜ ਦੇ ਇੱਕ ਖਰੜ ਦਾ ਰਹਿਣ ਵਾਲਾ ਜਿਹੜਾ ਅਰਸ਼ ਹੈ, ਉਹ ਬੱਲੋ ਮਾਜਰੇ ਦਾ ਰਹਿਣ ਵਾਲਾ ਇੱਥੇ ਆਪਣਾ ਬਿਲੋਂਗ।
ਇਹ ਕਿੱਥੇ ਦਾ ਰਹਿਣ ਵਾਲਾ ਵੈਸੇ?
ਕਿੰਨੇ ਕਿੰਨੇ ਰਾਉਂਡ ਹੋਏ ਜੀ ਫਾਇਰ ਜੀ?
ਤਿੰਨ ਫਾਇਰ ਇਹਦੇ ਵੱਲੋਂ ਰਾਉਂਡ ਫਾਇਰ ਕੀਤੇ ਗਏ ਸੀ ਪੁਲਿਸ ਪਾਰਟੀ ਦੇ ਉੱਪਰ ਜੀ।
ਨਿਵੇਸ਼ਕਾਂ ਨਾਲ ਜਵਾਬਦੇਹੀ ਤੈਅ ਕਰਨ ਅਤੇ ਸੰਭਾਵੀ ਧੋਖਾਧੜੀ ਨੂੰ ਰੋਕਣ ਦੇ ਲਈ Punjab ਹਾਊਸਿੰਗ ਅਤੇ ਸ਼ਹਿਰੀ ਵਿਕਾਸ ਵਿਭਾਗ ਨੇ ਪ੍ਰਮੋਟਰਾਂ ਦੇ ਲਈ ਕਿਸੇ ਵੀ ਪ੍ਰੋਜੈਕਟ ਦੇ ਅੰਦਰੂਨੀ ਵਿਕਾਸ ਦੀ ਲਾਗਤ ਦੇ 35% ਦੇ ਬਰਾਬਰ ਬੈਂਕ ਗਰੰਟੀ ਦੇਣਾ ਹੁਣ ਲਾਜ਼ਮੀ ਕਰ ਦਿੱਤਾ ਹੈ, ਜਦਕਿ ਜਾਇਦਾਦਾਂ ਨੂੰ ਗਿਰਵੀ ਰੱਖਣ ਦੇ ਵਿਕਲਪ ਨੂੰ ਵੀ ਖਤਮ ਕਰ ਦਿੱਤਾ ਗਿਆ। ਪਹਿਲਾਂ ਇੱਕ ਪ੍ਰਮੋਟਰ ਕਿਸੇ ਪ੍ਰੋਜੈਕਟ ਦੇ ਅੰਦਰੂਨੀ ਵਿਕਾਸ ਦੀ ਲਾਗਤ ਦਾ ਭੁਗਤਾਨ ਕਰਦੇ ਹੋਏ ਨਗਰਪਾਲਿਕਾ ਸੀਮਾ ਤੋਂ ਬਾਹਰ ਸੰਬੰਧਿਤ ਜਾਇਦਾਦਾਂ ਦੇ ਕੁਲੈਕਟਰ ਦੇ ਰੇਟ ਦੇ 90% ਤੇ ਨਗਰ ਪਾਲਿਕਾ ਸੀਮਾ ਦੇ ਅੰਦਰ ਸੰਬੰਧਿਤ ਜਾਇਦਾਦ ਦੇ 75% ਪਲਾਟ ਗਿਰਵੀ ਰੱਖਣ ਦੀ ਆਗਿਆ ਦਿੰਦਾ ਸੀ। ਇੱਕ ਸੀਨੀਅਰ ਅਧਿਕਾਰੀ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਰੀਅਲ ਐਸਟੇਟ ਏਜੰਟ ਜ਼ਮੀਨ ਦੇ ਉਸੇ ਹਿੱਸੇ ਨੂੰ ਗਿਰਵੀ ਰੱਖ ਰਹੇ ਸਨ ਜੋ ਉਹਨਾਂ ਦੇ ਨਾਮ ਤੇ ਨਹੀਂ ਸਨ। ਸੋ Punjab ਅਪਾਰਟਮੈਂਟ ਐਂਡ ਅਤੇ ਪ੍ਰਾਪਰਟੀ ਰੈਗੂਲੇਸ਼ਨ ਐਕਟ ਦੇ ਉਪਬੰਧਾਂ ਦੇ ਵਿੱਚ ਨਵੀਆਂ ਸੋਧਾਂ ਜਿਹੜੀਆਂ ਨੇ ਉਹ 3 ਨਵੰਬਰ ਤੋਂ ਲਾਗੂ ਹੋ ਗਈਆਂ ਨੇ। ਸੋ ਇਸੇ ਤਰ੍ਹਾਂ ਪ੍ਰਮੋਟਰਾਂ ਨੂੰ ਬਕਾਇਆ ਬਾਹਰੀ ਵਿਕਾਸ ਖਰਚਿਆਂ ਦੇ ਵਿਰੁੱਧ ਪਲਾਟਾਂ ਨੂੰ ਗਿਰਵੀ ਰੱਖਣ ਦੀ ਆਗਿਆ ਦੀ ਜੋ ਆਗਿਆ ਸੀ ਜੋ ਇੱਕ ਮੁਸ਼ਤ ਜਾਂ ਕਿਸ਼ਤ ਵਿੱਚ ਅਦਾ ਕੀਤੇ ਜਾਣੇ ਸਨ, ਹੁਣ ਬਕਾਇਆ EDC ਦੀ ਬੈਂਕ ਗਰੰਟੀ ਦੇਣੀ ਪਵੇਗੀ, ਕਿਉਂਕਿ ਪਲਾਟਾਂ ਨੂੰ ਗਿਰਵੀ ਰੱਖਣ ਦਾ ਵਿਕਲਪ ਹੁਣ ਖਤਮ ਕਰ ਦਿੱਤਾ ਗਿਆ। ਸੋ ਉੱਧਰ Punjab ਦੇ ਸਰਹੱਦੀ ਜ਼ਿਲ੍ਹੇ ਤਰਨਤਾਰਨ ਦੇ ਵਿੱਚ ਪੁਲਿਸ ਲੀਡਰਸ਼ਿਪ ਇੱਕ ਵਾਰ ਫਿਰ ਤੋਂ ਬਦਲੀ ਗਈ ਹੈ। ਆਮ ਆਦਮੀ ਪਾਰਟੀ ਸਰਕਾਰ ਦੇ 3.5 ਸਾਲਾਂ ਦੇ ਦੌਰ ਦੇ ਦੌਰਾਨ ਪਹਿਲਾਂ ਹੀ 9 ਸੀਨੀਅਰ ਅਧਿਕਾਰੀ ਪੁਲਿਸ ਸੁਪਰਡੈਂਟਾਂ ਦੀ ਬਦਲੀ ਜਿਹੜੀ ਹੈ ਤਰਨਤਾਰਨ ਜ਼ਿਲ੍ਹੇ ਤੋਂ ਕੀਤੀ ਗਈ ਹੈ। ਚੋਣ ਕਮਿਸ਼ਨ ਨੇ ਸੁਰਿੰਦਰ ਲਾਂਬਾ ਨੂੰ ਤਰਨਤਾਰਨ ਦਾ ਨਵਾਂ ਸੀਨੀਅਰ ਪੁਲਿਸ ਸੁਪਰਡੈਂਟ ਨਿਯੁਕਤ ਕੀਤਾ ਹੈ, ਆਦੇਸ਼ ਜਾਰੀ ਕੀਤੇ ਨੇ। ਸੋ ਇਸ ਜ਼ਿਲ੍ਹੇ ਦੇ ਵਿੱਚ ਪਹਿਲਾਂ ਸੀਨੀਅਰ ਸੁਪਰਡੈਂਟ ਵਜੋਂ ਸੇਵਾ ਨਿਭਾਉਣ ਵਾਲੇ ਅਧਿਕਾਰੀਆਂ ਦੇ ਵਿੱਚ ਦੀਪਕ ਪਾਰਿਕ ਸ਼ਾਮਲ ਨੇ, ਅਭਿਮਨਿਊ ਰਾਣਾ, ਗੌਰਵ ਤੂਰਾ, ਗੁਰਮੀਤ ਚੌਹਾਨ, ਰਣਜੀਤ ਸਿੰਘ ਢਿੱਲੋਂ, ਅਸ਼ਵਨੀ ਕਪੂਰ, ਗੁਰਪ੍ਰੀਤ ਸਿੰਘ ਭੁੱਲਰ, ਰਵਜੋਤ ਕੌਰ ਗਰੇਵਾਲ ਅਤੇ ਹੁਣ ਸੁਰਿੰਦਰ ਲਾਂਬਾ ਨੂੰ ਜ਼ਿਲ੍ਹੇ ਦਾ ਕਾਰਜਭਾਰ ਸੌਂਪਿਆ ਗਿਆ। ਸੋ ਸੁਰਿੰਦਰ ਲਾਂਬਾ ਹੁਣ ਤਰਨਤਾਰਨ ਦੇ ਨਵੇਂ SSP ਬਣੇ ਨੇ। ਜਿੱਥੇ ਇੱਕ ਪਾਸੇ ਉੱਤਰੀ ਭਾਰਤ ਦੇ ਕਈ ਸੂਬਿਆਂ ਦੇ ਵਿੱਚ ਪ੍ਰਦੂਸ਼ਣ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ, ਦਿੱਲੀ, NCR, Haryana, Punjab, ਪੱਛਮੀ ਉੱਤਰ ਪ੍ਰਦੇਸ਼, ਇੱਥੇ ਇਹਨਾਂ ਇਲਾਕਿਆਂ ਦੇ ਵਿੱਚ ਪ੍ਰਦੂਸ਼ਣ ਨੇ ਲੋਕਾਂ ਦਾ ਸਾਹ ਲੈਣਾ ਔਖਾ ਕੀਤਾ ਹੋਇਆ। ਉੱਥੇ ਹੀ ਦੂਜੇ ਪਾਸੇ ਗੁਆਂਢੀ ਦੇਸ਼ ਪਾਕਿਸਤਾਨ ਦੇ ਵਿੱਚ ਵੀ ਪ੍ਰਦੂਸ਼ਣ ਨੇ ਲੋਕਾਂ ਦਾ ਜੀਣਾ ਮੁਹਾਲ ਕੀਤਾ ਹੋਇਆ। ਧੂੰਏਂ ਨੇ ਲਾਹੌਰ ਸ਼ਹਿਰ ਦੇ ਵਾਸੀਆਂ ਦਾ ਵੀ ਬੁਰਾ ਹਾਲ ਕੀਤਾ ਹੋਇਆ ਹੈ। ਗੁਆਂਢੀ ਦੇਸ਼ ਪਾਕਿਸਤਾਨ ਦੇ ਵੱਡੇ ਸ਼ਹਿਰ ਲਾਹੌਰ ਦੇ ਵਿੱਚ ਧੂੰਏਂ ਦੇ ਗੁਬਾਰ ਦੇਖੇ ਜਾ ਰਹੇ ਨੇ। ਪ੍ਰਦੂਸ਼ਣ ਬੇਹੱਦ ਵਧਿਆ ਹੋਇਆ, ਜਿਸ ਕਾਰਨ ਲੋਕਾਂ ਨੂੰ ਘਰੋਂ ਨਿਕਲਣ ਦੇ ਵਿੱਚ ਵੀ ਦਿੱਕਤ ਆ ਰਹੀ ਹੈ। ਸੋ ਇਸ ਵੱਧ ਰਹੀ ਹਵਾ ਦੀ ਮਾੜੀ ਗੁਣਵੱਤਾ ਦੇ ਮੱਦੇਨਜ਼ਰ ਪਾਕਿਸਤਾਨੀ Punjab ਦੇ ਵਿੱਚ ਵਾਤਾਵਰਣ ਕਾਨੂੰਨਾਂ ਨੂੰ ਸਖਤੀ ਦੇ ਨਾਲ ਲਾਗੂ ਕੀਤਾ ਗਿਆ ਹੈ। ਉੱਥੇ ਦੀ ਪੁਲਿਸ ਨੇ 24 ਘੰਟਿਆਂ ਦੇ ਵਿੱਚ 51 ਮਾਮਲੇ ਜਿਹੜੇ ਨੇ ਵੱਖੋ ਵੱਖਰੇ ਪ੍ਰਦੂਸ਼ਣ ਦੇ ਤਹਿਤ ਦਰਜ ਕੀਤੇ ਨੇ। ਵਾਤਾਵਰਣ ਕਾਨੂੰਨਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਵਿਰੁੱਧ ਸਖਤ ਕਾਰਵਾਈ ਪਾਕਿਸਤਾਨ ਦੇ ਵਿੱਚ ਕੀਤੀ ਜਾ ਰਹੀ ਹੈ। ਲਾਹੌਰ ਤੋਂ ਹੈਰਾਨ ਕਰਨ ਵਾਲੇ ਅੰਕੜੇ ਸਾਹਮਣੇ ਆਏ ਨੇ। ਰਿਪੋਰਟ ਦੇ ਮੁਤਾਬਕ ਪਿਛਲੇ 24 ਘੰਟਿਆਂ ਦੇ ਦੌਰਾਨ ਲਾਹੌਰ ਦੇ ਆਲੇ ਦੁਆਲੇ ਦੇ ਜ਼ਿਲ੍ਹਿਆਂ ਦੇ ਵਿੱਚ ਕਈ ਲੋਕਾਂ ਨੂੰ ਪੁਲਿਸ ਦੇ ਵੱਲੋਂ ਪ੍ਰਦੂਸ਼ਣ ਫੈਲਾਉਣ ਦੇ ਇਲਜ਼ਾਮਾਂ ਹੇਠ ਗ੍ਰਿਫਤਾਰ ਵੀ ਕੀਤਾ ਗਿਆ ਹੈ। 491 ਲੋਕਾਂ ਤੇ 10 ਕਰੋੜ ਤੋਂ ਵੱਧ ਦਾ ਜੁਰਮਾਨਾ ਵੀ ਪੁਲਿਸ ਵੱਲੋਂ ਲਗਾਇਆ ਗਿਆ। ਸੋ ਪੁਲਿਸ ਨੇ 38 ਹੋਰ ਨੂੰ ਸਖਤ ਚੇਤਾਵਨੀਆਂ ਵੀ ਜਾਰੀ ਕੀਤੀਆਂ ਗਈਆਂ। ਪੁਲਿਸ ਦੇ ਬੁਲਾਰਿਆਂ ਨੇ ਦੱਸਿਆ ਕਿ ਹਵਾ ਪ੍ਰਦੂਸ਼ਣ ਪਿਛਲੇ ਕੁਝ ਘੰਟਿਆਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਿਆ, ਜਿਸ ਕਾਰਨ ਆਵਾਜਾਈ ਦੇ ਵਿੱਚ ਲੋਕਾਂ ਨੂੰ ਦਿੱਕਤ ਆ ਰਹੀ ਹੈ ਅਤੇ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ, ਜਿਵੇਂ ਕਿ ਗਲੇ ਦੇ ਵਿੱਚ ਖਰਾਸ਼, ਖਾਂਸੀ ਅਤੇ ਹੋਰ ਕਈ ਤਰ੍ਹਾਂ ਦੀਆਂ ਚਮੜੀ ਦੀਆਂ ਬਿਮਾਰੀਆਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਸੋ ਭਾਰਤ ਹੀ ਨਹੀਂ, ਨਾਲ ਦੇ ਦੇਸ਼ ਪਾਕਿਸਤਾਨ ਦੇ ਵਿੱਚ ਵੀ ਪ੍ਰਦੂਸ਼ਣ, ਹਵਾ ਦੇ ਪ੍ਰਦੂਸ਼ਣ ਦੀ ਸਮੱਸਿਆ ਜਿਹੜੀ ਹੈ ਉਹ ਦਿਨੋ ਦਿਨ ਗੰਭੀਰ ਹੁੰਦੀ ਜਾ ਰਹੀ ਹੈ। ਸੋ ਲਾਹੌਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਪੁਲਿਸ ਨੂੰ ਮਜਬੂਰ ਹੋ ਕੇ ਆਪਣੇ ਨਾਗਰਿਕਾਂ ਤੇ ਜਿਹੜੇ ਪ੍ਰਦੂਸ਼ਣ ਫੈਲਾਉਂਦੇ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਪੈ ਰਹੀ ਹੈ। ਤੇ ਹੁਣ Punjab ਦੇ ਮੌਸਮ ਤੇ ਪਾਉਂਦੇ ਹਾਂ ਇੱਕ ਨਜ਼ਰ। Punjab ਨੇ ਠੰਡ ਨੇ ਆਪਣਾ Punjab ਦੇ ਵਿੱਚ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਠੰਡ ਨੇ ਜ਼ੋਰ ਫੜ ਲਿਆ। Punjab ਦੇ ਵਿੱਚ ਘੱਟੋ ਘੱਟ ਤਾਪਮਾਨ ਹੈ ਜਿਹੜਾ 8 ਡਿਗਰੀ ਰਿਕਾਰਡ ਕੀਤਾ ਗਿਆ, ਜੋ ਕਿ ਆਮ ਤਾਪਮਾਨ ਤੋਂ ਘੱਟ ਹੈ। ਆਮ ਨਾਲੋਂ 1.7 ਡਿਗਰੀ ਘੱਟ ਤਾਪਮਾਨ Punjab ਦੇ ਵਿੱਚ ਦਰਜ ਕੀਤਾ ਗਿਆ। ਸੋ ਫਰੀਦਕੋਟ ਦੇ ਵਿੱਚ 8 ਡਿਗਰੀ ਸੈਲਸੀਅਸ ਘੱਟੋ ਘੱਟ ਤਾਪਮਾਨ ਦਰਜ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ, 8 ਡਿਗਰੀ ਤਾਪਮਾਨ ਸ਼ਿਮਲਾ ਅਤੇ ਧਰਮਸ਼ਾਲਾ ਵਰਗੇ ਪਹਾੜੀ ਸਥਾਨ ਦਾ ਤਾਪਮਾਨ ਹੈ। ਸੋ Punjab ਦੇ ਵਿੱਚ ਸ਼ਿਮਲਾ ਤੇ ਧਰਮਸ਼ਾਲਾ ਜਿੰਨਾ ਟੈਂਪਰੇਚਰ ਆ ਜਿਹੜਾ ਉਹ ਬੀਤੀ ਰਾਤ ਫਰੀਦਕੋਟ ਦੇ ਵਿੱਚ ਰਿਕਾਰਡ ਕੀਤਾ ਗਿਆ। ਸੋ ਠੰਡ ਨੇ ਆਪਣਾ ਪੂਰਾ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਅਗਲੇ 3-4 ਦਿਨਾਂ ਦੇ ਵਿੱਚ ਠੰਡ ਹੈ ਜਿਹੜੀ ਪੂਰੇ ਜ਼ੋਰ ਦੇ ਨਾਲ Punjab ਦੇ ਵਿੱਚ ਪੈ ਸਕਦੀ ਹੈ। ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ, Punjab ਦੇ ਵਿੱਚ ਧੁੰਦ ਵੀ ਜਿਹੜੀ ਆ ਉਹ ਸੰਘਣੀ ਹੋਣੀ ਸ਼ੁਰੂ ਹੋ ਗਈ ਹੈ। ਸਵੇਰ ਵੇਲੇ ਧੁੰਦ ਪੈਣ ਦੇ ਕਾਰਨ ਵਿਜ਼ੀਬਿਲਟੀ ਹੈ ਜਿਹੜੀ, ਦੇਖਣ ਦੀ ਸਮਰੱਥਾ ਹੈ, ਉਸ ਦੇ ਵਿੱਚ ਵੀ ਕਮੀ ਆਈ ਹੈ। ਵਾਹਨ ਆ ਜਿਹੜੇ ਸਵੇਰ ਸਾਰ ਉਹ ਬਹੁਤ ਧੀਮੀ ਗਤੀ ਦੇ ਨਾਲ ਚੱਲ ਰਹੇ ਨੇ। ਵਿਜ਼ੀਬਿਲਟੀ ਕਈ ਜਗ੍ਹਾ ਤੇ 500 ਮੀਟਰ ਅਤੇ ਕਈ ਜਗ੍ਹਾ ਤੇ 500 ਤੋਂ ਵੀ ਘੱਟ ਮੀਟਰ ਦੀ ਵਿਜ਼ੀਬਿਲਟੀ ਦਰਜ ਕੀਤੀ ਜਾ ਰਹੀ ਹੈ। ਸੂਬੇ ਦੇ ਵਿੱਚ ਮੀਂਹ ਦੀ ਸੰਭਾਵਨਾ ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਦੇ ਵੱਲੋਂ ਅਗਲੇ 2 ਹਫ਼ਤਿਆਂ ਤੱਕ ਮੀਂਹ ਪੈਣ ਦੀ ਕੋਈ ਵੀ ਸੰਭਾਵਨਾ ਨਹੀਂ ਜਤਾਈ ਗਈ। ਭਾਵ ਅਗਲੇ ਤਕਰੀਬਨ 14-15 ਦਿਨ Punjab ਦੇ ਵਿੱਚ ਸੁੱਕੇ ਰਹਿਣਗੇ, ਜਿਸ ਕਾਰਨ ਜੋ ਪ੍ਰਦੂਸ਼ਣ ਦਾ ਇਸ ਵੇਲੇ ਪੱਧਰ ਹੈ Punjab ਦੇ ਅਸਮਾਨ ਦੇ ਵਿੱਚ, ਉਸ ਦੇ ਘੱਟ ਹੋਣ ਦੀ ਉਮੀਦ ਬਹੁਤ ਘੱਟ ਹੈ, ਕਿਉਂਕਿ ਬਰਸਾਤ ਜੇਕਰ ਹੋਵੇਗੀ ਤਾਂ ਹੀ ਅਸਮਾਨ ਦੇ ਵਿੱਚ ਅਟਕੇ ਜਿਹੜੇ ਪ੍ਰਦੂਸ਼ਣ ਦੇ ਕਣ ਨੇ ਉਹ ਪਾਣੀ ਦੇ ਨਾਲ ਵਹਿ ਕੇ ਜ਼ਮੀਨ ਤੇ ਆਉਣਗੇ ਤੇ ਹਵਾ ਸਾਫ਼ ਹੋਵੇਗੀ। ਸੋ ਅਗਲੇ 10 ਤੋਂ 15 ਦਿਨ ਪ੍ਰਦੂਸ਼ਣ ਆ ਜਿਹੜਾ ਉਹ ਜ਼ਰੂਰ ਹਵਾ ਦੀ ਰਫ਼ਤਾਰ ਕਰਕੇ ਫਰਕ ਜ਼ਰੂਰ ਪਵੇਗਾ, ਪਰ ਪ੍ਰਦੂਸ਼ਣ ਦੇ ਇੱਕਦਮ ਘੱਟ ਹੋਣ ਦੀ ਜਾਂ ਹਵਾ ਦੇ ਬਿਲਕੁਲ ਸਾਫ਼ ਹੋਣ ਦੀ ਉਮੀਦ ਜਿਹੜੀ ਹੈ ਉਹ ਨਹੀਂ ਹੈ। ਮੌਸਮ ਵਿਭਾਗ ਦੇ ਵੱਲੋਂ ਤਾਪਮਾਨ ਹੈ ਜਿਹੜਾ ਉਹ ਵੱਧ ਤੋਂ ਵੱਧ ਤਾਪਮਾਨ 24 ਤੋਂ 26 ਡਿਗਰੀ ਸੈਲਸੀਅਸ ਦੇ ਵਿਚਕਾਰ ਰਹਿਣ ਦੀ ਉਮੀਦ ਜਤਾਈ ਗਈ ਹੈ। ਇਸ ਤੋਂ ਇਲਾਵਾ Punjab ਦੇ ਸੈਂਟਰਲ Punjab ਤੇ ਦੱਖਣੀ Punjab ਦੇ ਜ਼ਿਲ੍ਹਿਆਂ ਦੇ ਵਿੱਚ 26 ਤੋਂ 28 ਡਿਗਰੀ ਤੱਕ ਵੱਧ ਤੋਂ ਵੱਧ ਤਾਪਮਾਨ ਰਹਿ ਸਕਦਾ ਹੈ। ਇਸ ਤੋਂ ਇਲਾਵਾ ਗੁਰਦਾਸਪੁਰ ਅਤੇ ਅੰਮ੍ਰਿਤਸਰ ਜ਼ਿਲ੍ਹਿਆਂ ਦੇ ਵਿੱਚ ਅਗਲੇ 24 ਤੋਂ 48 ਘੰਟਿਆਂ ਦਰਮਿਆਨ ਤਾਪਮਾਨ ਦੇ ਵਿੱਚ ਗਿਰਾਵਟ ਵੀ ਆ ਸਕਦੀ ਹੈ। 8 ਤੋਂ 6 ਡਿਗਰੀ ਤੱਕ ਰਾਤ ਦਾ ਘੱਟੋ ਘੱਟ ਤਾਪਮਾਨ ਰਿਕਾਰਡ ਕੀਤਾ ਜਾ ਸਕਦਾ ਹੈ। ਸੋ Punjab ਦੇ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਦੇ ਵਿੱਚ ਗਿਰਾਵਟ ਆ ਸਕਦੀ ਹੈ, ਉੱਥੇ ਜ਼ਿਆਦਾ ਠੰਡ ਮਹਿਸੂਸ ਹੋ ਸਕਦੀ ਹੈ। ਇਸ ਤੋਂ ਇਲਾਵਾ ਪੱਛਮੀ ਸੈਂਟਰਲ Punjab, ਦੱਖਣੀ Punjab ਦੇ ਵਿੱਚ ਤਾਪਮਾਨ ਹੈ ਜਿਹੜਾ 8 ਡਿਗਰੀ ਤੱਕ ਡਿੱਗ ਸਕਦਾ। ਬੀਤੀ ਰਾਤ ਜਿਵੇਂ ਕਿ Punjab ਦੇ ਮਾਲਵਾ ਖੇਤਰ ਦੇ ਵਿੱਚ ਸਭ ਤੋਂ ਠੰਡਾ ਖੇਤਰ ਰਿਕਾਰਡ ਕੀਤਾ ਗਿਆ ਸੀ। ਸੋ ਠੰਡ ਹੈ ਜਿਹੜੀ Punjab ਦੇ ਵਿੱਚ ਉਹ ਦਿਨੋਂ ਦਿਨ ਵੱਧ ਰਹੀ ਹੈ, ਧੁੰਦ ਵੀ ਵੱਧ ਰਹੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਨਿਸ਼ਚਿਤ ਰੂਪ ਦੇ ਵਿੱਚ Punjab ਦੇ ਵਿੱਚ ਠੰਡ ਦੇ ਵਿੱਚ ਵਾਧਾ ਦੇਖਣ ਨੂੰ ਮਿਲੇਗਾ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।